ਦੋਸਤੋ, ਸਰਦੂਲ ਸਿਕੰਦਰ ਜੀ ਦਾ ਇੱਕ ਗਾਣਾ ਆਇਆ ਸੀ ਬੜਾ ਮਸ਼ਹੂਰ ਕਿ ਬੇਰੀਆਂ ਦੇ ਬੇਰ ਖਾਣੀਏ, ਸਾਨੂੰ ਗਿਟਕਾਂ ਗਿਣਨ ਤੇ ਹੀ ਰੱਖ ਲੈ। ਸੋ ਅੱਜ ਦੀ ਗੱਲਬਾਤ 'ਚ ਆਪਾਂ ਬੇਰਾਂ ਦੇ ਬਾਰੇ ਜ਼ਿਕਰ ਕਰਦੇ ਹਾਂ ਤੁਹਾਡੇ ਨਾਲ, ਤੇ ਵੀਡੀਓ ਨੂੰ ਕੱਟਣਾ ਨਾ ਤੇ ਅੰਤ ਤੱਕ ਜ਼ਰੂਰ ਵੇਖ ਲੈਣਾ, ਕਿਉਂਕਿ ਅਸੀਂ ਹਮੇਸ਼ਾ ਹੀ ਵਿਰਸੇ ਵਿਰਾਸਤ ਵਾਲੀਆਂ ਵੀਡੀਓ ਜੋ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤੇ ਬਹੁਤ ਹੀ ਵਧੀਆ ਜਾਣਕਾਰੀ ਹੈ ਤੇ ਬਹੁਤ ਜੋ ਬਚਪਨ ਦੇ ਵਿੱਚ ਇਸ ਚੀਜ਼ ਦਾ ਕਈਆਂ ਨੇ ਆਨੰਦ ਮਾਣਿਆ ਹੋਵੇਗਾ ਜ਼ਰੂਰ। ਸੋ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਬੇਰਾਂ ਦਾ ਬੇਰੀ ਹੈ, ਜੋ ਛੋਟੇ ਬੇਰ, ਦੇਸੀ ਬੇਰ ਜਿਹੜੇ ਆਮ ਕੁਦਰਤੀ ਸੜਕਾਂ ਦੇ ਕਿਨਾਰੇ, ਜੋ ਨਹਿਰਾਂ ਦੇ ਕਿਨਾਰਿਆਂ ਤੇ ਲੱਗੇ ਹੁੰਦੇ ਸੀ। ਤੇ ਗੱਲਬਾਤ ਕਰਦੇ ਹਾਂ, ਸਾਡੇ ਨਾਲ ਭੋਲਾ ਜੀ ਨੇ, ਦਵਿੰਦਰ ਸਿੰਘ ਭੋਲਾ ਜੀ, ਜੋ ਕਿ ਜੰਡਿਆਲਾ ਗੁਰੂ ਤੋਂ ਸਮਾਜ ਸੇਵੀ, ਪ੍ਰਸਿੱਧ ਕਵੀ ਤੇ ਹੋਰ ਨਾਲ ਦੀ ਨਾਲ ਵਾਤਾਵਰਨ ਨੂੰ ਬਹੁਤ ਪਿਆਰ ਕਰਦੇ ਨੇ। ਤੇ ਗੱਲਬਾਤ ਕਰਦੇ ਹਾਂ ਬੇਰਾਂ ਬਾਰੇ, ਜਿਹੜੇ ਬੇਰ ਮਲ੍ਹਿਆਂ ਨੂੰ ਲੱਗਦੇ ਸੀ ਨਹਿਰਾਂ ਦੇ ਕਿਨਾਰਿਆਂ ਤੇ, ਸੜਕਾਂ ਦੇ ਕਿਨਾਰਿਆਂ ਤੇ। ਤੇ ਆਓ ਤੁਹਾਨੂੰ ਦਿਖਾਉਣੇ ਆਂ, ਵੀਡੀਓ ਨਾਲ ਬਣੇ ਰਹਿਣਾ ਜ਼ਰੂਰ ਜੀ। ਲੋ ਵੀ ਦੋਸਤੋ, ਜੋ ਅੱਜ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਪੁਰਾਣੀ ਵਿਰਸੇ ਨਾਲ ਜੁੜੀ ਹੈ, ਵਿਰਾਸਤ ਨਾਲ ਜੁੜੀ ਹੈ। ਤੇ ਦੇਖੋ ਸਾਡੇ ਦਵਿੰਦਰ ਸਿੰਘ ਭੋਲਾ ਜੀ ਤੇ ਨਾਲ ਸਾਡੀਆਂ ਬੱਚੀਆਂ ਸਪੈਸ਼ਲ, ਕਿਉਂਕਿ ਜਿਹੜੀ ਚੀਜ਼ ਵੇਖੋ, ਇਹ ਚੀਜ਼ਾਂ ਹੁਣ ਦਿਖਦੀਆਂ ਨਹੀਂ ਅੱਜ ਕੱਲ੍ਹ, ਬੜਾ ਘੱਟ ਇਹਨਾਂ ਚੀਜ਼ਾਂ ਦਾ ਸਮਾਂ ਘਟ ਗਿਆ ਬੱਚਿਆਂ ਦੇ ਕੋਲੋਂ, ਤੇ ਜੋ ਸਾਡਾ ਵਿਰਸਾ ਵਾ ਉਹ ਸਾਨੂੰ ਭੁੱਲਦਾ ਜਾ ਰਿਹਾ ਵਾ। ਤੇ ਇਹ ਤੇ ਇੱਕ ਕੁਦਰਤੀ ਵੇਖੋ ਫਲ ਜੋ ਸੜਕਾਂ ਤੇ, ਨਹਿਰਾਂ ਦੇ ਕੰਢਿਆਂ ਤੇ ਲੱਗਦੇ ਸੀ। ਤੇ ਆਹ ਵੇਖੋ ਬੱਚੀਆਂ ਨੂੰ ਵੀ ਇਸੇ ਕਰਕੇ ਨਾਲ ਲੈ ਕੇ ਆਏ ਵੀ ਇਹਨਾਂ ਨੂੰ ਵੀ ਕਮ ਸੇ ਕਮ ਆਪਣਾ ਵਿਰਸਾ ਕੁਝ ਯਾਦ ਕਰਾ ਦਈਏ, ਛੁੱਟੀ ਦਾ ਦਿਨ ਸੀ। ਸੋ ਆਪਾਂ ਭੋਲਾ ਜੀ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਕੋਲ ਪੁੱਛਦੇ ਹਾਂ ਕਿ ਇਹਨਾਂ ਬਾਰੇ ਹੋਰ ਜਾਣਕਾਰੀ ਲੈਂਦੇ ਹਾਂ, ਜਿਹੜੇ ਬੇਰ ਤੇ ਉਹ ਵੀ ਬਚਪਨ ਦੇ ਵਿੱਚ ਦੱਸ ਰਹੇ ਕਿ ਖਾਂਦੇ ਰਹੇ ਸੀ, ਤੇ ਅੱਜ ਗੱਲਬਾਤ ਕਰਦੇ ਇਹਨਾਂ ਨਾਲ। ਸਤਿ ਸ਼੍ਰੀ ਅਕਾਲ ਜੀ ਭੋਲਾ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ ਜੀ, ਹਾਂ ਜੀ, ਚੜ੍ਹਦੀ ਕਲਾ ਜੀ।
ਅੱਛਾ ਭੋਲਾ ਜੀ, ਅੱਜ ਦੇ ਬਾਰੇ ਦੱਸੋ ਹਾਂ, ਜਿਹੜੇ ਬੇਰ ਮਲ੍ਹਿਆਂ ਤੇ ਜਿੱਦਾਂ ਲੱਗਦੇ ਸੀ, ਹਨਾ, ਛੋਟੇ ਹੁੰਦਿਆਂ ਦੀਆਂ ਕੋਈ ਯਾਦਾਂ ਤੁਹਾਡੇ ਨਾਲ ਜੁੜੀਆਂ ਹੋਣ ਇਹਦੇ ਨਾਲ।
ਹਾਂ ਜੀ, ਹਾਂ ਜੀ।
ਜਿੱਦਾਂ ਆਪਾਂ ਬੇਰ ਆ ਦੇਖ ਰਹੇ ਹਾਂ, ਇਹਨਾਂ ਬਾਰੇ ਦੱਸੋ ਕੁਝ ਜੀ।
ਇਹ ਬੇਰ ਜੀ, ਇਹ ਸਾਨੂੰ ਕੁਦਰਤ ਵੱਲੋਂ ਦਿੱਤਾ ਹੋਇਆ ਇੱਕ ਤੋਹਫ਼ਾ। ਇਹ ਸਾਡੇ ਹੱਥੀਂ ਅਸੀਂ ਆਪ ਨਹੀਂ ਇਹ ਉਗਾਏ। ਇਹ ਜਿਹੜੇ ਪੰਛੀ ਪਰਿੰਦੇ, ਜਿਹੜੇ ਕਿ ਅਸੀਂ ਅੱਗਾਂ ਲਾ ਲਾ ਕੇ ਫਸਲਾਂ ਨੂੰ ਜਾਂ ਅਨਾਜ ਨੂੰ ਅੱਗਾਂ ਲਾ ਲਾ ਕੇ ਪੰਛੀਆਂ ਦਾ ਵੀ ਨਾਸ ਕਰ ਰਹੇ ਹਾਂ। ਇਹ ਪੰਛੀ ਖਾ ਕੇ ਜਿੱਥੇ ਵੀ ਉਹ ਆ ਕੇ ਉਹ ਆਪਣੀ ਵਿੱਠ ਕਰਦੇ ਸੀ, ਉੱਥੇ ਹੀ ਇਹ ਕੁਦਰਤੀ ਤੌਰ ਤੇ ਉੱਗ ਪੈਂਦੇ ਆ। ਔਰ ਇਹ ਇੱਕ ਮੌਸਮੀ ਤੋਹਫ਼ਾ ਕੁਦਰਤ ਵੱਲੋਂ ਸਾਨੂੰ ਬਖਸ਼ਿਆ ਗਿਆ। ਮੈਂ ਆਪਣੇ ਬਚਪਨ ਦੀ ਗੱਲ ਦੱਸ ਰਿਹਾ ਕਿ ਮੇਰਾ ਨਾਨਕਾ ਪਿੰਡ ਮੱਖਣ ਮੰਡੀ, ਜੰਡਿਆਲਾ ਗੁਰੂ ਤੋਂ ਦੇਵੀਦਾਸਪੁਰਾ ਰੇਲਵੇ ਫਾਟਕ ਕਰਾਸ ਕਰਕੇ ਵਡਾਲਾ ਜੌਹਲ ਦੇ ਰੇਤੇ ਟਿੱਬਿਆਂ ਦੇ ਵਿਚ ਮਲ੍ਹੇ ਉੱਗੇ ਹੁੰਦੇ ਸੀ।
ਹਾਂਜੀ, ਹਾਂਜੀ।
ਉੱਥੋਂ ਅਸੀਂ ਆਪਣੇ ਪਿਤਾ ਜੀ ਨਾਲ, ਮਾਤਾ ਜੀ ਨਾਲ ਪੈਦਲ, ਉਦੋਂ ਸੜਕਾਂ ਨਹੀਂ ਸੀ ਬਣੀਆਂ, ਪੈਦਲ ਮੱਖਣ ਮੰਡੀ ਜਾਂਦੇ ਹੁੰਦੇ ਸੀ ਤੇ ਰਸਤੇ ਚੋਂ ਉਹ ਬੇਰ ਤੋੜ ਕੇ ਖਾਂਦੇ ਹੁੰਦੇ ਸੀ।
ਬਿਲਕੁਲ।
ਔਰ ਉਹ ਸਾਡਾ ਸੱਭਿਆਚਾਰ ਅਲੋਪ ਹੁੰਦਾ ਜਾ ਰਿਹਾ। ਇੱਕ ਗਰੀਬ ਜਾਤੀ, ਬਾਜੀਗਰ ਜਾਤੀ ਦੀਆਂ ਔਰਤਾਂ ਮੋਢੇ ਉੱਤੇ ਵੱਡੀ ਖੁਰਜੀ ਦੇ ਵਿੱਚ ਸੂਈਆਂ, ਕੰਧੂਈਆਂ ਤੇ ਚਰਮਖਾਂ ਉਹ ਪਿੰਡਾਂ ਦੀਆਂ ਸੁਆਣੀਆਂ ਨੂੰ ਆ ਕੇ ਦਿੰਦੀਆਂ ਹੁੰਦੀਆਂ ਸੀ ਤੇ ਨਾਲ ਉਹ ਬੇਰ, ਮਲ੍ਹੇ ਦੇ ਬੇਰ ਵੀ ਲਿਆ ਕੇ ਦਿੰਦੀਆਂ ਸੀ। ਤੇ ਬੀਬੀਆਂ ਉਦੋਂ ਸਸਤੇ ਜ਼ਮਾਨੇ ਸੀ, ਘਰਾਂ ਚੋਂ ਕੋਈ ਆਟਾ, ਕਣਕ ਜਾਂ ਕੋਈ ਅਨਾਜ ਦੇ ਦੇਣਾ, ਥੋੜ੍ਹੇ ਬਹੁਤ ਪੈਸੇ ਦੇ ਦੇਣੇ, ਰੋਟੀ ਖਵਾ ਦੇਣੀ ਤੇ ਉਹਨਾਂ ਨੇ ਇੰਨੇ 'ਚ ਸੰਤੁਸ਼ਟ ਹੋ ਜਾਣਾ। ਅੱਜ ਉਹ ਸਾਡਾ ਸੱਭਿਆਚਾਰ ਅਲੋਪ ਹੁੰਦਾ ਜਾ ਰਿਹਾ।
ਤੇ ਬਾਕੀ ਭੋਲਾ ਜੀ, ਹੋਰ ਕੁਝ ਜਿਸ ਤਰ੍ਹਾਂ ਆਪਾਂ ਵੇਖੋ ਕੋਸ਼ਿਸ਼ ਕਰਦੇ ਆਂ ਵੀ ਸਾਡੇ ਬੱਚਿਆਂ ਨੂੰ ਯਾਦ ਰਵੇ, ਹੈ ਨਾ?
ਹਾਂਜੀ।
ਇਹਦੇ ਬਾਰੇ ਕੀ ਕਹੋਗੇ ਲੋਕਾਂ ਨੂੰ, ਜਿਸ ਤਰ੍ਹਾਂ ਵੀਡੀਓ ਸ਼ੇਅਰ ਕਰਨ ਜਾਂ, ਹੈ ਨਾ, ਕਿ ਪੁਰਾਣੀਆਂ ਚੀਜ਼ਾਂ ਯਾਦਾਂ ਤਾਜ਼ੀਆਂ ਕਰਾ ਰਹੇ ਉਹਨਾਂ ਨੂੰ, ਕੀ ਕਹੋਗੇ ਤੁਸੀਂ ਜਿੱਦਾਂ ਵਿਰਸੇ ਬਾਰੇ?
ਅਸੀਂ ਪਾਠਕਾਂ ਨੂੰ ਜਾਂ
ਸਰੋਤੇ ਜਿਹੜੇ ਸਾਡੇ
ਸਰੋਤਿਆਂ ਨੂੰ ਇਹ ਬੇਨਤੀ ਕਰਾਂਗੇ ਕਿ ਇਹ ਸੁਰਿੰਦਰ ਸਿੰਘ ਲਾਹੌਰੀਆ, ਜੋ ਲਾਹੌਰੀਆ ਦੀ ਕਲਮ ਤੋਂ ਇਹ ਇੱਕ ਪੁਰਾਣੇ ਵਿਰਸੇ, ਅਲੋਪ ਹੁੰਦੇ ਜਾ ਰਹੇ ਵਿਰਸੇ ਨੂੰ ਸਾਡੇ ਸਮਾਜ ਤੱਕ ਪਹੁੰਚਾਉਣ ਦੀ ਬੜੀ ਕੋਸ਼ਿਸ਼ ਕਰ ਰਿਹਾ ਆ। ਬੱਚੀਆਂ, ਜਿਵੇਂ ਛੋਟੇ ਬੱਚਿਆਂ ਨੂੰ ਵੀ ਇਸ ਚੀਜ਼ ਬਾਰੇ ਦੱਸਿਆ ਜਾਵੇ ਤੇ ਸਾਨੂੰ ਵੱਧ ਤੋਂ ਵੱਧ ਇਹ ਸਰੋਤੇ ਇਹੋ ਜਿਹੀਆਂ ਵੀਡੀਓ ਨੂੰ, ਖਾਸ ਕਰਕੇ, ਵਿਸ਼ੇਸ਼ ਕਰਕੇ ਇਸ ਵੀਡੀਓ ਨੂੰ ਸ਼ੇਅਰ ਕਰਨ ਤਾਂ ਕਿ ਸਾਨੂੰ ਸਾਡਾ ਵਿਰਸਾ ਯਾਦ ਰਵੇ ਔਰ ਇਹ ਪੁਰਾਣਾ ਪੁਰਾਤਨ ਸੱਭਿਆਚਾਰ ਵੀ ਬਰਕਰਾਰ ਰਵੇ।
ਸੋ ਦੋਸਤੋ, ਹਮੇਸ਼ਾ ਹੀ ਸਾਡੀ ਕੋਸ਼ਿਸ਼ ਹੁੰਦੀ ਆ ਕਿ ਜਿਸ ਤਰ੍ਹਾਂ ਦਵਿੰਦਰ ਜੀ, ਭੋਲਾ ਜੀ ਸਾਡੇ ਨਾਲ ਸੀ ਤੇ ਅਸੀਂ ਤੁਹਾਨੂੰ ਜੋ ਪੁਰਾਣੀਆਂ ਯਾਦਾਂ ਤਾਜ਼ੀਆਂ ਕਰਵਾਈਆਂ ਨੇ। ਵੇਖੋ, ਇਹ ਦਰਖਤਾਂ ਦੀ ਇੱਕ ਹੋਰ ਭੋਲਾ ਜੀ, ਜਿਸ ਤਰ੍ਹਾਂ ਆਪਾਂ ਵੇਖਦੇ ਆਂ ਜਦੋਂ ਨਾੜ ਨੂੰ ਅੱਗਾਂ ਲੱਗਦੀਆਂ, ਹੈ ਨਾ, ਜਾਂ ਪਰਾਲੀ ਨੂੰ ਅੱਗਾਂ ਲਾਉਂਦੇ ਆ, ਤੇ ਇਹ ਕੁਦਰਤੀ ਵੇਖੋ ਜਿਹੜੇ ਦਰਖਤ ਆ, ਕਿੰਨੇ ਪੰਛੀ ਵੀ ਇੱਥੋਂ ਮੈਂ ਦੇਖ ਰਿਹਾ ਕਿ ਚਿੜੀਆਂ ਖਾ ਰਹੀਆਂ ਬੇਰ, ਹੈ ਨਾ, ਤੇ ਕਿੰਨਾ ਵਧੀਆ ਵਾ। ਤੇ ਉਹ ਵੀ ਲੋਕ ਅੱਗ ਜਿਹੜੀ, ਮੈਂ ਉਹਨਾਂ ਨੂੰ ਬੇਨਤੀ ਕਰਦੇ ਆਂ, ਭੋਲਾ ਜੀ ਵੱਲੋਂ ਵੀ ਬੇਨਤੀ ਆ ਕਿ ਜਿਹੜੀ ਅੱਗ ਨਾ ਜ਼ਰੂਰ ਲਗਾਇਆ ਕਰੋ। ਵੇਖੋ, ਇਹ ਕੁਦਰਤੀ ਜਿਹੜੇ ਦਰਖਤ ਆ, ਇਹ ਲੱਗੇ ਆਪਣੇ ਸੜਕਾਂ ਦੇ ਕਿਨਾਰਿਆਂ ਤੇ। ਮੈਂ ਦੇਖਿਆ ਪੈਲੀ ਦੇ, ਭੋਲਾ ਜੀ ਦੀ ਬੰਬੀ ਤੇ ਆਏ ਆਂ ਤੇ ਬੰਬੀ ਦੇ ਕਿਨਾਰੇ ਤੇ ਇੱਕ ਸਾਈਡ ਤੇ ਸੜਕ ਤੇ ਲੱਗਾ ਵਾ। ਸੋ ਇਹਨਾਂ ਨੂੰ ਬਚਾ ਕੇ ਆਪਣਾ ਸਾਰਾ ਜ਼ਰੂਰ ਫਰਜ਼ ਬਣਦਾ, ਜਿੱਥੇ ਅਸੀਂ ਇਹ ਵੀਡੀਓ ਲੈ ਕੇ ਆਉਂਦੇ ਆਂ ਤੁਹਾਡੇ ਲਈ ਜੋ ਪੁਰਾਣੀਆਂ ਵਿਰਸੇ ਵਿਰਾਸਤ ਵਾਲੀਆਂ, ਤੇ ਕੋਸ਼ਿਸ਼ ਕਰਿਆ ਕਰੋ ਇਹਨਾਂ ਨੂੰ ਜ਼ਰੂਰ ਅੱਗੇ ਸ਼ੇਅਰ ਕਰਿਆ ਕਰੋ, ਕਿਉਂਕਿ ਅੱਜ ਕੱਲ੍ਹ ਮੈਂ ਦੇਖਦਾ ਸੋਸ਼ਲ ਮੀਡੀਆ ਤੇ ਭੋਲਾ ਜੀ ਬਹੁਤ ਗੰਦਮੰਦ ਸ਼ੇਅਰ ਹੋ ਰਿਹਾ ਵਾ।
ਹਾਂਜੀ, ਹਾਂਜੀ।
ਪਰ ਜੋ ਸਹੀ ਚੀਜ਼ਾਂ ਨੇ, ਇਹਨਾਂ ਨੂੰ ਵੇਖੋ ਕਿੰਨੀ ਮਿਹਨਤ ਲੱਗਦੀ ਵੀਡੀਓ ਦੀ ਬਣਾਉਣ ਤੇ, ਕਿੰਨੇ ਦਿਨਾਂ ਦੇ ਆਪਾਂ ਕਰ ਰਹੇ ਕਿ ਬਣਾਉਣੀ ਆ, ਪੁਰਾਣੀ ਚੀਜ਼ ਵਿਖਾਉਣੇ, ਬੇਰ ਲੱਭਦੇ ਸੀ, ਹੈ ਨਾ। ਹਾਂਜੀ। ਤੁਹਾਡੀ ਬੰਬੀ ਤੇ ਚਲੋ ਮੈਨੂੰ ਦਿਖੇ ਤੇ ਮੈਂ ਤੁਹਾਨੂੰ ਸੱਦ ਲਿਆ। ਸੋ ਇਸ ਕਰਕੇ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਐਸੀਆਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਤੇ ਤਾਂ ਕਿ ਕੋਈ ਸਮਾਜ ਨੂੰ ਕੋਈ ਚੰਗਾ ਮੈਸੇਜ ਆਵੇ, ਕਿਉਂਕਿ ਅੱਜ ਕੱਲ੍ਹ ਮੈਂ ਬਹੁਤ ਗਲਤ ਦੇਖ ਰਿਹਾ ਵਾਂ ਤੇ ਕੋਸ਼ਿਸ਼ ਅਸੀਂ ਵੀ ਕਰ ਸਕਦੇ ਹਾਂ ਕਿ ਇਹੋ ਜਿਹੀਆਂ ਚੀਜ਼ਾਂ ਵਿਖਾਈਏ ਤੇ ਵੱਧ ਤੋਂ ਵੱਧ ਵਿਊ ਲਈਏ, ਸਾਡੇ ਸਬਸਕ੍ਰਾਈਬਰ ਵਧਣ, ਪਰ ਅਸੀਂ ਇਹਨਾਂ ਰਾਹਾਂ ਤੇ ਨਹੀਂ ਚੱਲਣਾ ਚਾਹੁੰਦੇ। ਅਸੀਂ ਕੋਸ਼ਿਸ਼ ਹੈ ਕਿ ਸਾਨੂੰ ਵਿਰਸੇ ਨਾਲ, ਵਿਰਾਸਤ ਨਾਲ ਜੁੜੀਆਂ ਟਾਂਗੇ ਦੀਆਂ ਵੀਡੀਓ, ਜਿਸ ਤਰ੍ਹਾਂ ਅਸੀਂ ਇਹ ਚੈਨਲ ਤੇ ਪਿੱਛੇ ਦਿਖਾ ਸਕੇ ਹਾਂ, ਬਲਦਾਂ ਦੀਆਂ ਵੀਡੀਓ ਪਿੱਛੇ ਦਿਖਾ ਚੁੱਕੇ ਹਾਂ। ਸੋ ਐਸੇ ਕੋਸ਼ਿਸ਼ ਕਰੀਦਾ ਕਿ ਸਾਨੂੰ ਵਿਰਸੇ ਜਾਂ ਹੋਰ ਚੰਗੇ ਮੈਸੇਜ ਵਾਲੀਆਂ ਤੁਹਾਡੇ ਨਾਲ ਸ਼ੇਅਰ ਕਰੀਏ। ਸੋ ਆਸ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇਗੀ ਤੇ ਜਰੂਰ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਹਾਂਜੀ, ਅੱਛਾ ਭੋਲਾ ਜੀ, ਮੈਂ ਭੋਲਾ ਜੀ ਗੱਲ ਕਰ ਰਿਹਾ ਕਿ ਇਹਦੇ ਨਾਲ ਸੰਬੰਧਿਤ ਗੀਤ ਵੀ ਹੁੰਦੇ ਸੀ ਨਾ ਬੇਰੀਆਂ ਦੇ, ਸੁਣਾਓ।
ਇਹਨਾਂ ਪੁਰਾਣੇ ਫਲ ਮੇਵਿਆਂ ਦੇ ਨਾਲ ਸੱਭਿਆਚਾਰਕ ਗੀਤ ਵੀ, ਜੇਹੜੇ ਰੋਮਾਂਟਿਕ ਗੀਤ ਹੁੰਦੇ ਸੀ। ਅੱਜ ਕੱਲ੍ਹ ਤੇ ਨਵੇਂ ਨਵੇਂ ਗੀਤਕਾਰ ਵੀ ਲੱਚਰਤਾ ਪਰੋਸੀ ਜਾ ਰਹੇ। ਪਹਿਲਾਂ ਜਿਸ ਤਰ੍ਹਾਂ ਆਸਾ ਸਿੰਘ ਮਸਤਾਨਾ ਤੇ ਸੁਰਿੰਦਰ ਕੌਰ ਦਾ ਗੀਤ ਬੜਾ ਪ੍ਰਚਲਿਤ ਸੀ, ਦੱਸ ਕਿਹੜੇ ਮੈਂ ਬਹਾਨੇ ਆਵਾਂ, ਬੇਰੀਆਂ ਦੇ ਬੇਰ ਮੁੱਕ ਗਏ। ਤੇ ਜਾਂ ਫਿਰ ਆਪਣਾ ਲਾਹੌਰੀਆ ਜੀ ਨੇ ਟਾਂਗੇ ਦੀ ਗੱਲ ਕੀਤੀ ਸੀ, ਉਹ ਉਸ ਵੇਲੇ ਸਾਂਝੇ ਪੰਜਾਬ, ਜਿਹੜਾ ਆਪਣੇ ਪਾਕਿਸਤਾਨ ਵਾਲਾ ਪੰਜਾਬ ਤੇ ਹਿੰਦੁਸਤਾਨ ਵਾਲਾ, ਚੜ੍ਹਦਾ ਤੇ ਲਹਿੰਦੇ ਪੰਜਾਬ ਦੇ ਗਾਇਕਾਂ ਨੇ ਗਾਇਆ ਸੀ ਟਾਂਗੇ ਤੇ ਹੀ, ਟਾਂਗੇ ਵਾਲਾ ਖੈਰ ਮੰਗਦਾ,
ਟਾਂਗਾ ਲਾਹੌਰ ਦਾ ਹੋਵੇ ਤੇ ਭਾਵੇਂ
ਟਾਂਗਾ ਲਾਹੌਰ ਦਾ ਹੋਵੇ ਤੇ ਭਾਵੇਂ ਝੰਗ ਦਾ। ਇਸ ਤਰ੍ਹਾਂ ਜਾਂ ਫਿਰ ਆਪਣੇ ਹਰਚਰਨ ਗਰੇਵਾਲ ਦੀ ਆਵਾਜ਼ ਦੇ ਵਿੱਚ ਤੇ ਇੱਕ ਸੁਰਿੰਦਰ ਕੌਰ ਦੀ ਆਵਾਜ਼ 'ਚ ਗਾਣਾ ਆਉਂਦਾ ਹੁੰਦਾ ਸੀ, ਭੱਤਾ ਲੈ ਕੇ ਆਈ ਖੇਤ ਨੂੰ ਜੱਟੀ 15 ਮੁਰੱਬਿਆਂ ਵਾਲੀ। ਅੱਜ ਵੇਖੋ ਕਣਕਾਂ, ਕਣਕਾਂ ਵਿਸਾਖ ਦੀਆਂ ਗਈਆਂ ਬਣ ਉਹਦੇ ਮੁਖੜੇ ਦੀ ਲਾਲੀ। ਕਣਕਾਂ ਵੀ ਆਪਣੇ ਜੋਬਨ ਤੇ ਪੂਰੀਆਂ ਹੁਣ ਨਿੱਸਰ ਰਹੀਆਂ ਨੇ। ਤੇ ਉਹਦੇ ਵਿੱਚ, ਉਹਨਾਂ ਗੀਤਾਂ ਦੇ ਵਿੱਚ ਸਾਡੇ ਸੱਭਿਆਚਾਰ ਨੂੰ ਦਰਸਾਇਆ ਜਾਂਦਾ ਸੀ।
ਬਿਲਕੁਲ ਭੋਲਾ।
ਪਰ ਅੱਜ ਤੇ ਲੱਚਰਤਾ ਪਰੋਸੀ ਜਾ ਰਹੀ ਹੈ।
ਬਿਲਕੁਲ ਜੀ, ਲੋਕ ਮੈਂ ਕਿਹਾ ਕਿ ਤੁਹਾਡੇ ਵਰਗੇ ਸਿਆਣੀ ਸੋਚ ਵਾਲੇ ਵੀ ਹੈ ਕਿ ਜਿਹੜੀ ਇਹੋ ਜਿਹੀਆਂ ਚੀਜ਼ਾਂ ਨੂੰ ਵੇਖਦੇ ਆ। ਹਾਂਜੀ। ਤੇ ਵੇਖੋ, ਸਾਰਿਆਂ ਨੂੰ ਇਹ ਬੇਨਤੀ ਹੈ ਕਿ ਜ਼ਰੂਰ ਸ਼ੇਅਰ ਕਰਿਆ ਕਰੋ। ਸੋ ਭੋਲਾ ਜੀ ਨੇ ਕਿੱਡੀ ਵਧੀਆ ਜਾਣਕਾਰੀ ਦਿੱਤੀ ਇਹਨਾਂ ਬੇਰਾਂ ਬਾਰੇ ਜੋ ਮਲ੍ਹਿਆਂ ਨੂੰ ਲੱਗਦੇ ਸੀ, ਤੇ ਐਸੇ ਹੀ ਹੋਰ ਜਾਣਕਾਰੀਆਂ ਤੁਹਾਡੇ ਲਈ ਲੈ ਕੇ ਆਵਾਂਗੇ। ਭੋਲਾ ਜੀ, ਸਮਾਂ ਕੱਢਣ ਲਈ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਦਰਸ਼ਕਾਂ ਦੇ ਰੂਬਰੂ ਹੋਏ, ਸੋ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ। ਜਿਉਂਦੇ ਵਸਦੇ ਰਹੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਜੀ।
ਸਤਿ ਸ਼੍ਰੀ ਅਕਾਲ।